ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ, 16 ਕੁੰਡੇ ਪਾਏ ਆ ਜੀ। ਤੇ ਆਪਾਂ ਸਾਰੇ 16 ਕੁੰਡੇ ਪਾਏ ਆ ਜੀ। 14 ਕੁੰਡੇ ਆਪਣੇ ਡਿਜਾਇਨ ਦੇ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੌਖਾ ਤੇ ਬਹੁਤ ਹੀ ਸੋਹਣਾ, ਬਹੁਤ ਹੀ ਜਲਦੀ ਬਣਨ ਵਾਲਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਲੱਗਦਾ ਜੀ। ਤੇ ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਕੁੰਡੇ ਹੀ ਪਾਏ ਆ ਹਲੇ। ਤੇ ਆਪਣੀ ਹੈਗੀ ਹੈ ਜੀ ਉਲਟੀ ਸਿਲਾਈ। ਉਲਟੀ ਸਿਲਾਈ ਆਪਾਂ ਪਹਿਲੀ ਸਿਲਾਈ ਆਪਾਂ ਜਿਵੇਂ ਉਲਟੀ ਬਣਾਉਣੇ ਆਪਾਂ ਉਸ ਤਰ੍ਹਾਂ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਵੀਡੀਓ ਜ਼ਰੂਰ ਪੂਰੀ ਦੇਖਿਓ ਜੀ ਤੇ ਮੇਰੇ ਚੈਨਲ ਨੂੰ ਸਪੋਰਟ ਕਰਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ, ਤੇ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਬਹੁਤ ਬਹੁਤ ਸਪੋਰਟ ਕਰੋ ਜੀ ਤੁਸੀਂ ਮੇਰੇ ਚੈਨਲ ਨੂੰ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਸਿੱਧੇ ਪਾਸੇ ਆ ਗਏ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਐਂਡ ਤੇ ਵੀ ਆਪਣੇ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਉਲਟੀ ਸਾਈਡ ਆ ਗਏ ਜੀ, ਆਪਾਂ ਇੱਕ ਕੁੰਡਾ ਤਾਰ ਲਿਆ, ਦੋ ਕੁੰਡੇ ਆਪਾਂ ਹੁਣ ਇੱਧਰ ਆਪਾਂ ਸਿੱਧੇ ਬਣਾਵਾਂਗੇ ਪਹਿਲੇ ਦੋ ਕੁੰਡੇ। ਦੋ ਕੁੰਡੇ ਉਲਟੇ, ਲਓ ਜੀ, ਆਪਾਂ ਨਾ 4 ਸਿਲਾਈਆਂ ਪਾ ਲਈਆਂ। ਦੇਖੋ ਜੀ, 1 2 3 4 ਸਿਲਾਈਆਂ ਪਾ ਲਈਆਂ, 2 ਉਲਟੇ 2 ਸਿੱਧੇ ਕਰਕੇ। ਤੇ ਹੁਣ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਇਹ ਤੁਸੀਂ ਵੱਧ ਵੀ ਪਾ ਸਕਦੇ ਹੋ, ਇੱਥੇ 6 ਸਿਲਾਈਆਂ ਵੀ ਪਾ ਸਕਦੇ ਹੋ, ਆਪਾਂ 4 ਹੀ ਪਾਈਆਂ। ਤੇ ਆਪਾਂ ਇੱਥੇ ਜਿਹੜੀਆਂ ਆਹ ਗੈਪ ਆ 6 ਸਿਲਾਈਆਂ ਵੀ ਪਾ ਸਕਦੇ ਹਾਂ, ਆਪਾਂ 4 ਹੀ ਪਾਈਆਂ। 2 ਕੁੰਡੇ, ਇੱਕ ਕੁੰਡਾ ਤਾਰ ਕੇ ਆਪਾਂ 2 ਕੁੰਡੇ ਉਲਟੇ ਬਣਾ ਲਏ। ਹੁਣ ਆਪਾਂ ਆਹ 2 ਕੁੰਡੇ ਆ ਜਿਹੜੇ ਇਹਨਾਂ ਦੇ ਡਿਜ਼ਾਈਨ ਬਣਾਵਾਂਗੇ ਜੀ। ਇਹਨਾਂ 'ਤੇ ਆਪਾਂ ਇੱਥੋਂ ਦੀ ਸਿਲਾਈ ਕੱਢਾਂਗੇ, ਇੱਕ ਵਲ ਪਾ ਕੇ 2 ਵਾਰੀ ਬਣਾ ਲਿਆ ਜੀ ਆਪਾਂ। ਹੁਣ ਆਪਾਂ 2 ਕੁੰਡੇ ਆ ਜਿਹੜੇ ਇਹਨਾਂ ਨੂੰ ਇਕੱਠੇ ਬਣਾ ਦਾਂਗੇ। ਇੱਥੇ ਆਪਣੇ ਕੋਲੇ 4 ਕੁੰਡੇ ਹੋ ਗਏ ਜੀ, 2 ਕੁੰਡਿਆਂ ਤੋਂ ਆਪਾਂ 4 ਕੁੰਡੇ ਬਣਾ ਲਏ। 2 ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜੇ ਆਪਣੇ ਸਿੱਧੇ ਕੁੰਡੇ ਆਪਾਂ ਇਹਨਾਂ 'ਤੇ ਡਿਜ਼ਾਈਨ ਬਣਾਉਣਾ ਸਿੱਧੇ ਪਾਸੇ। 2 ਕੁੰਡਿਆਂ 'ਤੇ ਫਿਰ ਆਪਾਂ ਪਿੱਛੋਂ ਸਿਲਾਈ ਪਾ ਕੇ ਇੱਕ ਵਾਰੀ ਬਣਾ ਲਿਆ, 2 ਵਾਰੀ, ਤੀਜੀ ਵਾਰ ਆਪਾਂ 2 ਕੁੰਡੇ ਇਕੱਠੇ ਬਣਾ ਕੇ ਇੱਕ ਕੁੰਡਾ ਬਣਾ ਲੈਣਾ ਇਹਨਾਂ ਦਾ। 2 ਕੁੰਡੇ ਉਲਟੇ, ਲਾਸਟ ਦੇ 2 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ।
ਉਲਟੀ ਸਾਈਡ ਆ ਗਏ ਆਪਾਂ ਜੀ, ਇੱਕ ਕੁੰਡਾ ਆਪਾਂ ਤਾਰ ਲਿਆ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ। ਜਿਹੜੇ ਆਪਣੇ ਕੋਲੇ ਹੁਣ ਆਹ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਤਿੰਨਾਂ ਨੂੰ ਇਕੱਠੇ ਬਣਾ ਦਾਂਗੇ। ਦੋ ਕੁੰਡੇ ਉਲਟੇ, ਆਹ ਵਾਲਾ ਕੁੰਡਾ ਆਪਾਂ ਇਕੱਲਾ ਬਣਾ ਲਾਂਗੇ ਉਲਟਾ। ਅਗਲੇ ਤਿੰਨ ਕੁੰਡੇ ਆਪਾਂ ਜਿਹੜੇ ਵਲ ਪਾ ਕੇ ਬਣਾਏ ਸੀ, ਇਹਨਾਂ ਨੂੰ ਆਪਾਂ ਤਿੰਨਾਂ ਨੂੰ ਇਕੱਠਿਆਂ ਨੂੰ ਬਣਾ ਦਾਂਗੇ। ਸਿਰਫ ਦੋ ਸਲਾਈਆਂ ਡਿਜ਼ਾਈਨ ਦੀਆਂ, ਦੋ ਸਲਾਈਆਂ, ਚਾਰ ਸਲਾਈਆਂ ਆਪਾਂ ਨੀਚੇ ਪਾਈਆਂ ਸੀ ਤੇ 6 ਸਲਾਈਆਂ ਦਾ ਡਿਜ਼ਾਈਨ ਹੈ ਜੀ। ਲਓ ਜੀ, ਇਸ ਤਰ੍ਹਾਂ ਬਣ ਗਿਆ ਡਿਜ਼ਾਈਨ ਇਹ। ਤੇ ਹੁਣ ਆਪਾਂ ਉੱਪਰ 4 ਸਲਾਈਆਂ ਪਾ ਲਈਏ, ਭਾਵੇਂ 6 ਪਾ ਲਈਏ। ਬਣਾਉਣੇ ਆਪਾਂ ਸੇਮ ਹੀ ਆ, ਜਿਵੇਂ ਆਪਾਂ ਦੋ ਆਪਣੇ ਆਹ ਉਲਟੇ ਆ, ਇਹਨਾਂ ਨੂੰ ਆਪਾਂ ਉਲਟੇ ਹੀ ਰੱਖਣਾ, ਫਿਰ ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਇਹ ਆਪਾਂ 4 ਸਲਾਈਆਂ ਪਾਈਆਂ, 4 ਤੇ 2 ਡਿਜ਼ਾਈਨ ਵਾਲੀਆਂ 6, ਤੇ ਜੇ ਆਪਾਂ 6 ਸਲਾਈਆਂ ਵਿਚਾਲੇ ਪਾਉਂਦੇ ਆ ਤਾਂ 2 ਸਲਾਈਆਂ ਆਪਣੀਆਂ ਡਿਜ਼ਾਈਨ ਦੀਆਂ, 8 ਸਲਾਈਆਂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣੂਗਾ ਤੇ 6 ਸਲਾਈਆਂ 'ਚ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਤੇ ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਤੁਹਾਨੂੰ ਹੋਰ ਬਣਿਆ ਹੋਇਆ ਦਿਖਾਉਂਦੇ ਆ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਡਿਜ਼ਾਈਨ। ਕਿਸੇ ਵੀ ਰੰਗ 'ਚ ਪਾਓ, ਡਾਰਕ 'ਚ ਪਾਓ ਭਾਵੇਂ ਫਿੱਕੇ 'ਚ ਪਾਓ, ਤੇ ਬਹੁਤ ਸੋਹਣਾ ਲੱਗਦਾ ਜੀ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ subscribe ਕਰ ਲਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।